ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੂੰ ਕਿੱਦਾਂ ਛਾਪਾ ਮਾਰਿਆ ਅੱਜ?
ਬਸ ਮੇਰਾ ਦਿਲ ਕੀਤਾ, ਮੈਂ ਆ ਗਈ। ਦਾਦੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਧੀਏ, ਆ ਜਾ ਅੰਦਰ ਹੀ ਆ ਜਾ ਕੁੜੇ। ਹੋਰ ਸੁਣਾ, ਤੇਰੇ ਸਹੁਰੇ ਠੀਕ ਆ? ਹਾਂਜੀ ਦਾਦੀ, ਸਭ ਠੀਕ। ਬੀਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਾਬੀ। ਆ ਜਾਓ ਭਾਬੀ ਜੀ, ਬਹਿ ਜਾਓ। ਨਹੀਂ ਨਹੀਂ, ਮੈਂ ਬਹਿਣਾ ਨਹੀਂ, ਤੁਸੀਂ ਕਰੋ ਗੱਲਾਂ, ਮੈਂ ਘਰ ਦੇ ਕੰਮ ਨਿਬੇੜ ਲਵਾਂ। ਆ ਦੇਖ ਲੈ ਵੀਰੇ, ਮੈਂ ਜਦੋਂ ਵੀ ਘਰੇ ਆਨੀ ਆ, ਭਾਬੀ ਆਪਣੇ ਕੰਮ 'ਚ ਲੱਗ ਜਾਂਦੀ ਹੈ ਤੇ ਕੰਮ ਕਰਕੇ ਸਿੱਧਾ ਆਪਣੇ ਕਮਰੇ 'ਚ। ਫਿਰ ਮੈਂ ਇੱਥੇ ਬੇਇੱਜ਼ਤੀ ਕਰਾਉਣ ਆਵਾਂ? ਜਦੋਂ ਮੰਮੀ ਸੀ ਤਾਂ ਗੱਲ ਹੋਰ ਸੀ, ਉਦੋਂ ਪੇਕਾ ਪੇਕਾ ਘਰ ਲੱਗਦਾ ਸੀ, ਪਰ ਹੁਣ ਸਭ ਬਦਲ ਗਿਆ। ਸੱਚੀ ਸੱਚੀ ਦੱਸੀਂ ਪੁੱਤ, ਗਲਤੀ ਕਿਹਦੀ ਹੈ, ਤੇਰੀ ਭਾਬੀ ਦੀ ਜਾਂ ਤੁਹਾਡੀ?
ਲੈ ਬੀਬੀ, ਇਹਨਾਂ ਦੀ ਕੀ ਗਲਤੀ?
ਮੈਂ ਦੱਸਦੀ ਹਾਂ ਪੁੱਤ, ਇਹਨਾਂ ਦੀ ਕੀ ਗਲਤੀ। ਯਾਦ ਕਰ ਧੀਏ, ਵਿਆਹ ਤੋਂ ਬਾਅਦ ਜਦੋਂ ਉਹ ਤੁਹਾਡੇ ਕੋਲ ਆ ਕੇ ਬਹਿੰਦੀ ਹੁੰਦੀ ਸੀ ਤਾਂ ਉਹਨੂੰ ਕਿਸੇ ਨਾ ਕਿਸੇ ਬਹਾਨੇ ਅੰਦਰ ਭੇਜ ਦਿੰਦੇ ਸੀ ਨਾ। ਉਹ ਅੱਗੇ ਹੋ ਕੇ ਜਦੋਂ ਵੀ ਕੋਈ ਕੰਮ ਕਰਦੀ ਸੀ ਤਾਂ ਉਹਨੂੰ ਨਿਆਣੀ ਕਹਿ ਕੇ ਸੌ ਸੌ ਗਲਤੀਆਂ ਕੱਢਦੇ ਸੀ। ਕਹਿੰਦੇ ਸੀ, ਕੁਛ ਨਹੀਂ ਸਿੱਖ ਕੇ ਆਈ। ਜਦੋਂ ਤੇਰੇ ਲਈ ਕੋਈ ਚੀਜ਼ ਲੈ ਕੇ ਆਉਂਦੀ ਸੀ ਤਾਂ ਤੇਰੇ ਨੱਕ ਤੇ ਨਹੀਂ ਸੀ ਚੜ੍ਹਦੀ ਤੇ ਸਾਰਿਆਂ ਦੇ ਸਾਹਮਣੇ ਤੂੰ ਉਹਦਾ ਮਜ਼ਾਕ ਉਡਾਉਂਦੀ ਸੀ। ਜਿੱਦਾਂ ਹੁਣ ਤੈਨੂੰ ਆਪਣੀ ਬੇਇੱਜ਼ਤੀ ਦਾ ਪਤਾ ਲੱਗਿਆ ਨਾ, ਤਾਂ ਉਸ ਵੇਲੇ ਉਹਦੀ ਵੀ ਤਾਂ ਬੇਇੱਜ਼ਤੀ ਹੁੰਦੀ ਸੀ। ਤਾੜੀ ਕਦੀ ਇੱਕ ਹੱਥ ਨਾਲ ਨਹੀਂ ਵੱਜਦੀ। ਹੁਣ ਤੇਰੇ ਵੀ ਮੁੰਡਾ ਤੇ ਕੁੜੀ ਏ ਤੇ ਆਪਣੀ ਦਾਦੀ ਦੀ ਇੱਕ ਗੱਲ ਯਾਦ ਰੱਖੀਂ, ਧੀ 'ਚ ਹਮੇਸ਼ਾ ਉਹ ਗੁਣ ਭਰੋ ਜੋ ਆਪਣੀ ਨੂੰਹ 'ਚ ਚਾਹੁੰਦੇ ਹੋ, ਤੇ ਪੁੱਤ 'ਚ ਹਮੇਸ਼ਾ ਉਹ ਗੁਣ ਭਰੋ ਜੋ ਤੁਸੀਂ ਆਪਣੇ ਜਵਾਈ 'ਚ ਚਾਹੁੰਦੇ ਹੋ, ਕਿਉਂਕਿ ਲੋਹੇ ਬਦਲੇ ਕਦੇ ਵੀ ਸੋਨਾ ਨਹੀਂ ਮਿਲਦਾ।